ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਇਸ ਦੇਸ਼ ਦੇ ਵਿੱਚ ਔਰ ਜਗ੍ਹਾ ਜਗ੍ਹਾ ਹਰ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ। ਇਹ ਪ੍ਰਦਰਸ਼ਨ ਕਿਉਂ ਹੋ ਰਹੇ ਹੈ? ਡੈਮੋਨਸਟ੍ਰੇਸ਼ਨ ਕਿਉਂ ਹੋ ਰਹੀ ਹੈ? ਕਿਉਂਕਿ ਬੰਗਲਾਦੇਸ਼ ਦੇ ਵਿੱਚ 5 ਅਗਸਤ 2024 ਤੋਂ ਬਾਅਦ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਉੱਥੇ ਹਿੰਦੂ ਬੈਠੇ ਆ, ਉੱਥੇ ਮਾਈਨੋਰਿਟੀਜ਼ ਬੈਠੇ ਆ, ਉਹਨਾਂ ਤੇ ਅਟੈਕ ਹੋ ਰਹੇ ਆ, ਉਹਨਾਂ ਦੇ ਘਰ ਜਲਾਏ ਜਾ ਰਹੇ ਹੈ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਫਿਰ ਈਵਨ ਜਿਹੜੀਆਂ ਉੱਥੇ ਗਊਸ਼ਾਲਾ ਵਿੱਚ ਸੀਗੀਆਂ, ਉਹਨਾਂ ਤੇ ਅਟੈਕ ਕੀਤਾ ਜਾ ਰਿਹਾ ਹੈ, ਮੰਦਰ ਤੋੜੇ ਜਾ ਰਹੇ ਹੈ। ਇਹ ਸਾਰੀ ਸਥਿਤੀ ਹੋ ਰਹੀ ਹੈ। ਭਾਰਤ ਦੀ ਗੌਰਮੈਂਟ ਨੇ ਵੀ ਕਿਤੇ ਨਾ ਕਿਤੇ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਹਾਈ ਕਮਾਂਡ ਨੂੰ, ਉਹਨਾਂ ਦੇ ਜਿਹੜੇ ਕੌਂਸਲ ਨੂੰ ਬੁਲਾ ਕੇ ਗਿਆ, ਪਰੰਤੂ ਸਥਿਤੀ ਐਦਾਂ ਦੀ ਵਿਕਰਾਲ ਹੋ ਗਈ ਹੈ ਵੀ ਭਾਰਤ ਦੇ ਵਿੱਚ ਵੀ ਹਰ ਜਗ੍ਹਾ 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 ਤੇ ਰੋਸ ਹੋ ਰਿਹਾ। ਔਰ ਕਰਨਲ ਜੈਬੰਸ ਜੀ ਜਿਹੜੇ ਫੌਜ ਤੋਂ ਰਹੇ ਹੈ ਔਰ ਇਹਨਾਂ ਨੇ ਕਾਫੀ ਜਿਹੜਾ ਏਰੀਆ, ਇਹਨਾਂ ਦਾ ਫੀਲਡ ਏਰੀਆ ਦੇ ਵਿੱਚ ਕਾਫੀ ਟਾਈਮ ਨਿਕਲਿਆ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਵੀ ਵਾਕਈ ਸਮੱਸਿਆ ਹੈ ਕੀ। ਕਰਨਲ ਜੈਬੰਸ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਕ ਥੋੜ੍ਹਾ ਜਿਹਾ ਆਪਣੇ ਦੋਸਤਾਂ ਨੂੰ ਮੈਂ ਰੂਬਰੂ ਵੀ ਕਰਾ ਦਾਂ। ਕਰਨਲ ਜੈਬੰਸ ਜੀ ਜਿਹੜੇ ਸਾਡੇ ਕੋਲ, ਅਸੀਂ ਇਹਨਾਂ ਨੂੰ ਅਕਸਰ ਸੱਦਾ ਦਿੰਦੇ ਹਾਂ। ਇਸ ਸਮੇਂ ਐਡੀਟਰ ਇਨ ਚੀਫ ਹੈਗੇ The Punjab Pulse ਦੇ ਔਰ ਬਹੁਤ ਇਹਨਾਂ ਦੇ ਜਿਹੜੇ ਲੇਖ ਹੈ ਆਪਾਂ ਪੜ੍ਹਦੇ ਵੀ ਰਹਿੰਦੇ ਹਾਂ ਔਰ ਇਹਨਾਂ ਦੇ ਸਮੇਂ ਸਮੇਂ ਦੇ ਵਿੱਚ ਛਪਦੇ ਵੀ ਰਹਿੰਦੇ ਆ ਔਰ ਆਪਾਂ ਇਹਨਾਂ ਨੂੰ ਟੀਵੀ ਦੇ ਵਿੱਚ ਵੀ ਕਈ ਡਿਬੇਟਸ ਦੇ ਵਿੱਚ ਵੀ ਇਹਨਾਂ ਨੂੰ ਦੇਖਦੇ ਰਹਿੰਦੇ ਆ। ਕਰਨਲ ਜੈਬੰਸ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Satinder ji, thank you.
Colonel Jaibans ਜੀ, ਜਿਹੜੀ ਖਾਸ ਕਰ ਹੁਣ ਜਿਹੜੀ ਚਿਨਮਯਾਨੰਦ ਜੀ ਇਸਕੌਨ ਦੇ ਜਿਹੜੇ ਹੈ ਲੀਡਿੰਗ ਉੱਥੇ ਦੇ ਪ੍ਰੀਸਟ ਹੈ ਜਾਂ ਪੁਰੋਹਿਤ ਕਹਿ ਲਓ, ਉਹਨਾਂ ਨੂੰ ਵੀ ਫੜ ਲਿਆ ਗਿਆ ਹੈ। ਉਸ ਤੋਂ ਬਾਅਦ ਉਹਨਾਂ ਦੇ ਵਕੀਲ ਸਾਹਿਬ ਦੇ ਉੱਪਰ ਵੀ ਅਟੈਕ ਹੋਇਆ, ਸਭ ਕੁਝ ਹੋਇਆ। ਇਹ ਇੰਨੀ ਕੁ ਸਥਿਤੀ ਵਿਕਰਾਲ ਹੋ ਗਈ ਹੈ, ਸਾਡਾ ਦੇਸ਼ ਇਸ ਸਮੇਂ ਹਰ ਪਾਸੇ ਉਬਾਲੇ ਲੈ ਰਿਹਾ ਵੀ ਸਾਨੂੰ ਇਹ ਗੜਬੜ ਹੋ ਰਿਹਾ। ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਵਾਕਈ ਬੰਗਲਾਦੇਸ਼ ਹੋ ਕੀ ਰਿਹਾ?
Thank you Satinder ਜੀ। ਬੰਗਲਾਦੇਸ਼ ਦੀ ਗੱਲ ਕਰਨ ਤੋਂ ਪਹਿਲੇ ਮੈਂ ਤੁਹਾਨੂੰ ਕੁਝ ਆਂਕੜੇ ਦਵਾਂਗਾ ਜਿਨ੍ਹਾਂ ਦੇ ਉੱਤੇ ਸਾਡੀ ਜਿਹੜੀ ਅੱਜ ਦੀ ਡਿਬੇਟ ਹੈ, ਇਹਦਾ ਪਰਸਪੈਕਟਿਵ ਜਿਹੜਾ ਹੈ ਉਹ ਹੋ ਜਾਏਗਾ। ਅੱਜ ਦੇ ਦਿਨ ਦੇ ਵਿੱਚ ਪਾਕਿਸਤਾਨ ਦੀ 24 ਕਰੋੜ ਦੀ ਆਬਾਦੀ ਹੈ, ਜਿਹਦੇ ਵਿੱਚੋਂ 97% ਮੁਸਲਮਾਨ ਨੇ। ਬੰਗਲਾਦੇਸ਼ ਦੀ 15 ਕਰੋੜ ਦੀ ਆਬਾਦੀ ਹੈ, ਜਿਹਦੇ ਚੋਂ 92% ਮੁਸਲਮਾਨ ਨੇ। ਤੇ ਹਿੰਦੁਸਤਾਨ ਦੇ ਵਿੱਚ 15% ਮੁਸਲਮਾਨ ਨੇ, ਜੋ ਕਿ ਅਰਾਊਂਡ 20 ਕਰੋੜ ਜਿਨ੍ਹਾਂ ਦੀ ਗੱਲ ਬਣ ਜਾਂਦੀ ਹੈ। ਤੇ ਬੰਗਲਾਦੇਸ਼ ਦੀ ਜਿਹੜੀ ਹੈਗੀ ਹੈ, ਉਹ ਸੈਕੰਡ ਲਾਰਜੈਸਟ ਮੁਸਲਿਮ ਪੋਪੂਲੇਸ਼ਨ ਹੈ ਪੂਰੇ ਵਰਲਡ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ। 13 ਮਿਲੀਅਨ ਉੱਥੇ ਬੰਦੇ ਹੈਗੇ ਨੇ ਜਿਹੜੇ ਉੱਥੇ ਇਸ ਵੇਲੇ ਰਹਿ ਰਹੇ ਨੇ। ਤੇ 7.8 8% ਜਿਹੜਾ ਹੈਗਾ ਉਹਨਾਂ ਦਾ, 7.95% ਉੱਥੇ। ਇਹਦਾ ਮਤਲਬ ਕਿ ਬੰਗਲਾਦੇਸ਼ 'ਚ ਜਾਂ ਹਿੰਦੂ ਨੇ ਤੇ ਜਾਂ ਪੂਰੇ ਮੁਸਲਮਾਨ ਨੇ। ਇਹੋ ਜਿਹੜੇ ਨੇ ਇਹ 1951 ਦੇ ਵਿੱਚ 22% ਹੁੰਦੇ ਸੀਗੇ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਕੁ ਥੱਲੇ ਹੋ ਗਏ ਨੇ। ਉੱਥੋਂ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਥਰਡ ਲਾਰਜ ਹਿੰਦੂ ਪੋਪੂਲੇਸ਼ਨ ਹੈ ਵਰਲਡ ਦੇ ਵਿੱਚ। ਸੋ ਇਹ ਇਹਦਾ ਪਿਛੋਕੜ ਹੈ। ਇਸ ਪਿਛੋਕੜ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਐਸੀ ਗੱਲ ਨਹੀਂ ਹੈ ਕਿ ਉਹ ਪਹਿਲੀ ਵਾਰੀ ਇਹ ਕੋਈ ਗੱਲਬਾਤ ਹੋਈ ਹੈ ਇਹਨਾਂ ਦੇ ਖਿਲਾਫ, ਹਿੰਦੂਆਂ ਦੇ ਖਿਲਾਫ ਹੋਈ ਹੈ। ਇਹ ਤੋਂ ਪਹਿਲੇ ਸੌਰੀ, 22 ਅਕਤੂਬਰ, ਅਕਤੂਬਰ 22, 2022 ਦੇ ਵਿੱਚ ਵੀ ਉੱਥੇ ਹਿੰਦੂ ਟੈਂਪਲ ਤੋੜੇ ਗਏ ਸੀਗੇ। ਉਦੋਂ ਵੀ ਸ਼ੇਖ ਹਸੀਨਾ ਨੇ ਕਿਹਾ ਸੀਗਾ ਕਿ ਐਸੀ ਗੱਲਾਂ ਜਿਹੜੀਆਂ ਨੇ ਇਹ ਨਹੀਂ ਹੋਣਗੀਆਂ। ਹੁਣ ਉੱਥੋਂ ਦੇ ਜਿਹੜੇ ਹਿੰਦੂ ਨੇ ਉਹ ਸਾਰੇ ਮੁਸਲਮਾਨ ਪੀਰਾਂ ਨੂੰ ਵੀ ਮੰਨਦੇ ਨੇ। ਉੱਥੇ ਕ੍ਰਾਸ ਕਲਚਰ ਹੈ, ਜਿੱਦਾਂ ਅਸੀਂ ਗੱਲ ਕਰਦੇ ਹਾਂ ਨਾ ਕਸ਼ਮੀਰੀਅਤ ਦੀ, ਉਹ ਮੁਸਲਿਮ ਪੀਰਾਂ ਨੂੰ ਵੀ ਮੰਨਦੇ ਨੇ, ਉਹਨਾਂ ਦੀਆਂ ਦਰਗਾਹਾਂ 'ਚ ਵੀ ਜਾਂਦੇ ਨੇ, ਪਰ ਫੇਰ ਵੀ ਕੋਈ ਵੀ ਗੱਲ ਹੁੰਦੀ ਹੈ ਉਹਨਾਂ ਦੇ ਉੱਤੇ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਨੇ। ਜ਼ਿਆਦਾਤਰ ਅਟੈਕ ਉੱਥੋਂ ਦੇ ਅਮੀਰ ਜਿਹੜੇ ਹਿੰਦੂ ਨੇ ਉਹਨਾਂ ਦੇ ਉੱਤੇ ਹੁੰਦੇ ਨੇ। ਹੁਣ ਦੇਖਿਆ ਜਾਏ ਤੇ ਇਹ ਜਿਹੜਾ ਪ੍ਰੋਬਲਮ ਆਇਆ ਸੀਗਾ ਬੰਗਲਾਦੇਸ਼ ਦੇ ਵਿੱਚ, ਸ਼ੇਖ ਹਸੀਨਾ ਨੂੰ ਜਿਹੜਾ ਇਹਨਾਂ ਨੇ ਕੱਢਿਆ, ਪਹਿਲੀ ਗੱਲ ਤੇ ਉੱਥੇ ਡੀਪ ਸਟੇਟ ਕੰਮ ਕਰ ਰਹੀ ਸੀਗੀ। ਡੀਪ ਸਟੇਟ ਮਤਲਬ ਕਿ ਆਰਮੀ ਦਾ ਹੀ ਇਹ ਸਾਰਾ ਚੱਕਰ ਹੁੰਦਾ ਹੈ, ਆਰਮੀ ਹੀ ਸਭ ਕੁਝ ਕਰਦੀ ਹੈ, ਆਰਮੀ ਹੀ ਉੱਥੋਂ ਦੀ ਡੀਪ ਸਟੇਟ ਹੈਗੀ ਹੈ। ਤੇ ਆਰਮੀ ਨੇ ਉੱਥੇ 30 ਵਾਰ, 30 times ever since their independence ਉਹਨੇ ਐਸੀ ਰੈਵੋਲੂਸ਼ਨ ਉੱਥੇ ਕੀਤੀ ਹੋਈ ਹੈ।
1971 ਤੋਂ ਬਾਅਦ।
ਸ਼ੇਖ ਹਸੀਨਾ ਦੇ ਖਿਲਾਫ ਜਿਹੜੀ ਗੱਲਬਾਤ ਚੱਲ ਰਹੀ ਸੀਗੀ ਉਹ ਹੈਗੀ ਸੀਗੀ ਇੱਕ ਸਟੂਡੈਂਟਸ ਰਿਵੋਲਟ ਸੀਗਾ, ਉਹਨੂੰ ਕਹਿੰਦੇ ਸੀਗੇ it is a students revolt, ਤੇ ਉਹ ਜਮਾਤ ਇਸਲਾਮੀ ਦੀ ਮਦਦ ਜਿਹਦੀ ਯੂਐਸ ਕਰ ਰਿਹਾ ਸੀ ਉਹਦੇ ਕਾਰਨ ਹੋਈ। ਹੁਣ ਇੱਕ ਸਟੂਡੈਂਟਸ ਰਿਵੋਲਟ ਜਿਹੜਾ ਹੈਗਾ, ਜਿਹੜਾ ਰਿਜ਼ਰਵੇਸ਼ਨ ਦੇ ਵਾਸਤੇ ਹੈਗਾ ਹੈ, ਰਿਜ਼ਰਵੇਸ਼ਨ ਇਨ ਗਵਰਨਮੈਂਟ ਜੌਬਸ ਦੇ ਵਾਸਤੇ ਤੁਸੀਂ ਆਪਣੇ ਪ੍ਰਾਈਮ ਮਿਨਿਸਟਰ ਨੂੰ ਕੱਢ ਦਿੱਤਾ, ਮਿਲਟਰੀ ਰੂਲ ਆ ਗਿਆ, ਤੁਸੀਂ ਇੱਕ ਨਵਾਂ ਇੱਕ ਪ੍ਰੈਜ਼ੀਡੈਂਟ ਚੁਣ ਕੇ ਤੇ ਉੱਥੇ ਲਗਾਤਾ ਜਿਹੜਾ ਕਿ ਯੂਐਸ ਦਾ ਸਮਰਥਕ ਸੀਗਾ। ਇਹਦੇ ਵਿੱਚ ਹਿੰਦੂ ਕਿੱਥੇ ਆ ਗਏ ਸਤਿੰਦਰ ਜੀ?
ਠੀਕ ਹੈ।
ਕੋਈ ਮਤਲਬ ਇਹਦੇ ਵਿੱਚ ਕੋਈ ਗੱਲ ਹੀ ਨਹੀਂ ਸੀਗੀ। ਹਿੰਦੂਆਂ ਨੇ ਕੋਈ ਡਿਮਾਂਡ ਨਹੀਂ ਸੀ ਕੀਤੀ, ਹਿੰਦੂਆਂ ਨੇ ਕੋਈ ਪ੍ਰਦਰਸ਼ਨ ਨਹੀਂ ਸੀ ਕੀਤੇ, ਹਿੰਦੂ ਜਿਹੜੇ ਨੇ ਉਹ ਸਟੂਡੈਂਟਸ ਦੇ ਖਿਲਾਫ ਨਹੀਂ ਸੀ ਗਏ, ਉਹ ਸ਼ੇਖ ਹਸੀਨਾ ਦੇ ਖਿਲਾਫ ਨਹੀਂ ਗਏ, ਖਾਲਿਦਾ ਜ਼ਿਆ ਦੇ ਖਿਲਾਫ ਨਹੀਂ ਗਏ, ਉਹ ਫੌਜ ਦੇ ਖਿਲਾਫ ਨਹੀਂ ਗਏ, ਉਹ ਜਮਾਤ ਇਸਲਾਮੀ ਦੇ ਖਿਲਾਫ ਨਹੀਂ ਗਏ। ਸੋ ਦੇਅਰਫੋਰ ਕਿਧਰੇ ਨਾ ਕਿਧਰੇ ਉੱਥੋਂ ਦੀ ਜਿਹੜੀ ਡੀਪ ਸਟੇਟ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਹੋਈ ਸੀਗੀ ਕਿ ਜਦੋਂ ਅਸੀਂ ਸ਼ੇਖ ਹਸੀਨਾ ਨੂੰ ਉਤਾਰਾਂਗੇ ਤੇ ਜਦੋਂ ਅਸੀਂ ਇੱਥੇ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਉਸ ਬਦਲਾਵ ਦੇ ਵਿੱਚ ਅਸੀਂ ਇਹ ਹਿੰਦੂਆਂ ਦਾ ਵੀ ਖਾਤਮਾ ਜਿਹੜਾ ਹੈ, ਇਹਨਾਂ ਦੀ ਐਥਨਿਕ ਕਲੀਨਸਿੰਗ ਜਾਂ ਇਹਨਾਂ ਨੂੰ ਐਡਾ ਕੁ ਦਬਾ ਦੇਵਾਂਗੇ ਕਿ ਇਹ ਦੁਬਾਰਾ ਇੱਥੇ ਖੜੇ ਨਾ ਹੋ ਸਕਣ।
ਸੋ ਇਸ ਤਰੀਕੇ ਦੀ ਇਹ ਬੜੀ ਡੀਪ ਰੂਟਡ ਸਾਜ਼ਿਸ਼ ਹੈ। ਇਸ ਸਾਜ਼ਿਸ਼ ਦੇ ਵਿੱਚ ਇੰਟਰਨੈਸ਼ਨਲੀ ਹੋਰ ਕਿੰਨੇ ਕੁ ਲੋਕ ਜੁੜੇ ਹੋਏ ਨੇ, ਕਿਹੜੀ ਕਿਹੜੇ ਵਰਗ ਦੇ ਨੇ, ਪਾਕਿਸਤਾਨ ਦੇ ਨੇ ਜਾਂ ਕੁਝ ਹੋਰ ਕੰਟਰੀਜ਼ ਨੇ ਜਾਂ ਕੁਝ ਹੋਰ ਜੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹ ਹੈਗੇ ਨੇ, ਜਾਂ ਜਮਾਇਤ ਇਸਲਾਮੀ ਦਾ ਇੱਕ ਲੌਂਗ ਟਰਮ ਪਲਾਨ ਕੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਨਾ ਕਿ ਸਿਰਫ ਸਾਨੂੰ ਪਰ ਪੂਰੇ ਦੇਸ਼ ਨੂੰ, ਪੂਰੇ ਇੰਡੀਆ ਨੂੰ ਤੇ ਬਾਕੀ ਵੀ ਪੂਰੇ ਕੰਟਰੀ ਨੂੰ ਇਸ ਸੈਟਅਪ ਦੇ ਵਿੱਚ ਇਸ ਪ੍ਰੋਬਲਮ ਨੂੰ ਦੇਖਣਾ ਬਹੁਤ ਜ਼ਰੂਰੀ ਹੈ।
ਤੇ ਕਰਨਲ ਸਾਹਿਬ, ਜਿੱਦਾਂ ਤੁਸੀਂ ਦੱਸਿਆ ਡੀਪ ਸਟੇਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਥੋੜਾ ਜਿਹਾ ਮੇਰੇ ਦੋਸਤਾਂ ਸਾਡੇ ਦਰਸ਼ਕਾਂ ਲਈ ਇਹ ਵੀ ਦੱਸਣ ਦੀ ਥੋੜਾ ਜਿਹਾ ਡੀਪ ਸਟੇਟ ਨੂੰ ਆਪਾਂ ਸਮਝਦੇ ਕੀ ਹੈ, ਮਤਲਬ ਕਿ ਡੀਪ ਸਟੇਟ ਤੋਂ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਇੱਕ ਬੜਾ ਚੱਲ ਰਿਹਾ ਡੀਪ ਸਟੇਟ ਦੀ ਕੰਸਪੀਰੇਸੀ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਅਸੀਂ ਅਖਬਾਰਾਂ 'ਚ ਵੀ ਪੜ੍ਹ ਰਹੇ ਹਾਂ, ਸੋਸ਼ਲ ਮੀਡੀਆ 'ਚ ਵੀ ਬੜਾ ਕੁਝ ਆ ਰਿਹਾ, ਉਹਦੇ ਬਾਰੇ ਵੀ ਥੋੜੀ ਜਿਹੀ ਇੱਕ ਵਾਰੀ ਜਾਣਕਾਰੀ ਦਿਓ।
ਸਤਿੰਦਰ ਜੀ, ਡੀਪ ਸਟੇਟ ਹੁੰਦੀ ਹੈ ਕੋਈ ਇੱਕ ਐਕਸਟਰਾ ਗਵਰਨਮੈਂਟਲ ਪਾਵਰ ਜਿਹੜੀ ਹੁੰਦੀ ਹੈ, ਜਿਹੜੀ ਕਿ ਪਿੱਛੋਂ ਦੀ ਸਾਰੇ ਕੰਮ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹੈ। ਇੱਕ ਤੇ ਇੱਕ ਫੇਸ ਹੁੰਦਾ ਨਾ, ਇੱਕ ਗਵਰਨਮੈਂਟ ਦਾ ਫੇਸ ਹੁੰਦਾ, ਜਿੱਦਾਂ ਇੱਕ ਪ੍ਰਾਈਮ ਮਿਨਿਸਟਰ ਅਗਰ ਗਵਰਨਮੈਂਟ ਦਾ ਫੇਸ ਹੈਗਾ, ਉਹਨੂੰ ਐਸਟੈਬਲਿਸ਼ਮੈਂਟ ਵੀ ਬੁਲਾ ਦਿੰਦੇ ਨੇ, ਡੀਪ ਸਟੇਟ ਵੀ ਬੁਲਾ ਦਿੰਦੇ ਨੇ। ਜਿੱਦਾਂ ਪਾਕਿਸਤਾਨ ਦੇ ਵਿੱਚ ਇੱਕ ਸਾਹਮਣੇ ਫੇਸ ਹੈਗਾ, ਇੱਕ ਪ੍ਰਾਈਮ ਮਿਨਿਸਟਰ ਹੈਗਾ, ਪਰ ਪ੍ਰਾਈਮ ਮਿਨਿਸਟਰ ਦੇ ਕੋਲ ਕੋਈ ਪਾਵਰ ਨਹੀਂ ਹੈ, ਪਾਵਰ ਜਿਹੜੀ ਹੈ ਉਹ ਐਸਟੈਬਲਿਸ਼ਮੈਂਟ ਦੇ ਕੋਲ ਹੈ, ਉਹ ਐਸਟੈਬਲਿਸ਼ਮੈਂਟ ਜਿਹੜੀ ਹੈ ਉਹ ਡੀਪ ਸਟੇਟ ਹੁੰਦੀ ਹੈ। ਇਸੇ ਤਰੀਕੇ ਨਾਲ ਇਹ ਕਿਹਾ ਜਾਂਦਾ ਸੀਗਾ ਕਿ ਅਮਰੀਕਾ ਦੇ ਵਿੱਚ ਵੀ ਕੁਝ ਪ੍ਰੈਜ਼ੀਡੈਂਟਸ ਨਾਂ ਲੈਣ ਦੇ ਬਗੈਰ ਉਹ ਜਦੋਂ ਉੱਥੇ ਬੈਠੇ ਹੋਏ ਸੀਗੇ, ਪਾਵਰ ਉਹਨਾਂ ਕੋਲ ਨਹੀਂ ਸੀਗੀ, ਪਾਵਰ ਹੋਰ ਲੋਕਾਂ ਦੇ ਕੋਲ ਸੀ ਜਿਨ੍ਹਾਂ ਕੋਲ ਪੈਸਾ ਸੀਗਾ, ਜਿਨ੍ਹਾਂ ਦੇ ਕੋਲ ਤਾਕਤ ਸੀਗੀ, ਤੇ ਉਹ ਫਿਰ ਉਹ ਡੀਪ ਸਟੇਟ ਬਣ ਜਾਂਦੀ ਹੈ। ਤੇ ਅੱਜ ਕੱਲ੍ਹ ਇਹ ਹੈ ਕਿ ਹਰ ਕੰਟਰੀ ਦੇ ਵਿੱਚ ਕੋਈ ਨਾ ਕੋਈ ਕਿਤਰੇ ਨਾ ਕਿਤਰੇ ਕੋਈ ਡੀਪ ਸਟੇਟ ਕੰਮ ਕਰ ਰਹੀ ਹੁੰਦੀ ਹੈ। ਕਈਆਂ ਦੇ ਕੋਲ ਤਾਕਤ ਜ਼ਿਆਦਾ ਹੁੰਦੀ ਹੈ, ਕਈਆਂ ਕੋਲ ਤਾਕਤ ਨਹੀਂ ਹੁੰਦੀ ਹੈ, ਉਹ ਤਾਕਤ ਲੈਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ।
ਤੇ ਇਸ ਦੇ ਵਿੱਚ ਜਿਹੜੇ ਤੁਸੀਂ ਸ਼ੇਖ ਹਸੀਨਾ ਨੂੰ ਵੀ 5 ਅਗਸਤ 2024 ਨੂੰ ਉੱਥੋਂ ਰਿਵੋਲਟ ਹੋ ਕੇ ਉਹਨੂੰ ਕੱਢਿਆ ਗਿਆ ਉੱਥੋਂ, ਉਸ ਤੋਂ ਬਾਅਦ ਇਸ ਦੇਸ਼ ਦੇ ਵਿੱਚ ਉਹਨੂੰ ਸ਼ਰਨ, ਭਾਰਤ ਨੇ ਸ਼ਰਨ ਵੀ ਦਿੱਤੀ ਉਹਨੂੰ। ਔਰ ਵਿੱਚ ਵਿੱਚ ਅਸੀਂ ਕਦੀ ਨਾ ਕਦੀ ਸ਼ੇਖ ਹਸੀਨਾ ਦੇ ਵੀ ਕੁਛ ਨਾ ਕੁਛ ਇੰਟਰਵਿਊਜ਼, ਆਪਣਾ ਮੈਸੇਜਸ ਪੜ੍ਹਦੇ ਰਹਿੰਦੇ ਹਾਂ। ਬਟ ਕਿਆ ਲੱਗਦਾ ਹੈ ਵੀ ਜਿਹੜੀ ਇਹ ਸਾਰੀ ਚੀਜ਼ਾਂ ਚੱਲ ਰਹੀਆਂ, ਉਹਦੇ ਵਿੱਚ ਇੰਡੀਅਨ ਗਵਰਨਮੈਂਟ, ਭਾਰਤ ਦੀ ਜਿਹੜੀ ਗਵਰਨਮੈਂਟ ਹੈ, ਉਹ ਕੀ ਕੀ ਕਰ ਸਕਦੀ ਹੈ?
ਸਤਿੰਦਰ ਜੀ, ਇਹ ਬੜਾ ਇੱਕ ਸੈਂਸਿਟਿਵ ਸਵਾਲ ਹੈਗਾ ਕਿ ਭਾਰਤ ਦੀ ਗਵਰਨਮੈਂਟ ਕੀ ਕਰ ਰਹੀ ਹੈ। ਦੇਖੋ, ਉਹ ਇੱਕ ਸੋਵਰਨ ਕੰਟਰੀ ਹੈ ਬੰਗਲਾਦੇਸ਼, ਉਹਦੇ ਵਿੱਚ ਤੁਸੀਂ ਉਹਨੂੰ ਪ੍ਰੈਸ਼ਰ ਪਾਉਣ ਦੇ ਇਲਾਵਾ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਇੱਕ ਇੰਟਰਨੈਸ਼ਨਲ ਇੱਕ ਥਾਟ ਪ੍ਰੋਸੈਸ ਇਕੱਠਾ ਕਰ ਸਕਦੇ ਹੋ, ਤੁਸੀਂ ਉੱਥੋਂ ਦੀ ਇੰਟੈਲੀਜੈਂਸ ਕੱਢ ਕੇ ਤੇ ਰਿਪੋਰਟ ਜਿਹੜੀ ਹੈ ਉਹਨੂੰ ਬਾਹਰ ਕੱਢ ਸਕਦੇ ਹੋ, ਤੁਸੀਂ ਉੱਥੋਂ ਦੀ ਗਵਰਨਮੈਂਟ ਨੂੰ ਅਪੀਲ ਕਰ ਸਕਦੇ ਹੋ। ਹੁਣ ਹੋਇਆ ਕੀ ਹੈ ਸਤਿੰਦਰ ਜੀ ਕਿ ਸਾਰਿਆਂ ਨੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਇਹਦੀ ਐਸਕੇਲੇਸ਼ਨ ਹੋਈ ਹੋਈ ਹੈ, ਸਭ ਕੰਟਰੀਜ਼ ਨੇ ਕੁਛ ਨਾ ਕੁਛ ਇਹਦੇ ਬਾਰੇ ਕਿਹਾ ਹੈ, ਹੁਣ ਥੋੜਾ ਜ਼ਿਆਦਾ ਕਹਿਣਾ ਸ਼ੁਰੂ ਕਰ ਦਿੱਤਾ ਹੈ।
ਪਰ ਕਹਿਣ ਦੇ ਬਾਅਦ ਕੋਈ ਠੋਸ ਐਕਸ਼ਨ ਉੱਥੇ ਨਹੀਂ ਲਿਆ ਗਿਆ, ਜਿਹਦੇ ਕਾਰਨ ਉੱਥੇ ਜਿਹੜੇ ਬੰਦੇ ਇਹ ਸਭ ਕੁਝ ਕਰ ਰਹੇ ਨੇ, ਜਿਨ੍ਹਾਂ ਦੇ ਹੱਥ 'ਚ ਬਾਗਡੋਰ ਹੈਗੀ ਹੈ, ਉਹਨਾਂ ਨੇ ਇਹ ਸੋਚ ਲਿਆ ਕਿ ਇਹਨਾਂ ਨੇ ਕਰਨਾ ਕੁਰਨਾ ਕੁਝ ਨਹੀਂ, ਟਾਈਮ ਤੇ ਹੈਗਾ ਸਾਡੇ ਕੋਲ, ਤੇ ਅਸੀਂ ਜਿਹੜਾ ਸਾਡਾ ਮਕਸਦ ਹੈਗਾ ਇਹ ਹਿੰਦੂ ਕਮਿਊਨਿਟੀ ਨੂੰ ਪੂਰੀ ਤਰ੍ਹਾਂ ਨਾਲ ਕਮਜ਼ੋਰ ਕਰਕੇ, ਇਹਨਾਂ ਨੂੰ ਇਰਰੈਲੀਵੈਂਟ ਕਰਕੇ, ਇਹਨਾਂ ਨੂੰ ਖਤਮ ਕਰ ਦਈਏ ਇੱਥੇ, ਕਿ ਮਤਲਬ ਇੱਕ ਤਰ੍ਹਾਂ ਦੇ ਨਾਲ ਉਹ ਸਦੀਆਂ ਵਾਸਤੇ, ਪੁਸ਼ਤਾਂ ਵਾਸਤੇ ਇਹਨਾਂ ਦੇ ਗੁਲਾਮ ਬਣ ਜਾਣ, ਨਾ ਉਹ ਛੱਡਣ ਦੀ ਕੋਸ਼ਿਸ਼ ਕਰਨ, ਨਾ ਉਹ ਰਹਿਣ ਦੀ ਕੋਸ਼ਿਸ਼ ਕਰਨ, ਜਿਹਨੂੰ ਜੀ ਕਰਦਾ ਜੋ ਮਰਜ਼ੀ ਕਰ ਲਓ, ਕੰਮ ਉਹਨਾਂ ਕੋਲੋਂ ਕਰਵਾ ਲਓ। ਇਸ ਤਰੀਕੇ ਦੇ ਨਾਲ ਜਿਊਜ਼ ਦੇ ਨਾਲ ਪਹਿਲੇ ਕੀਤਾ ਜਾਂਦਾ ਸੀਗਾ ਕਈ ਕੰਟਰੀਜ਼ ਦੇ ਵਿੱਚ, ਉਹੀ ਮਤਲਬ ਹਿਸਾਬ ਕਿਤਾਬ ਇਹ ਕਰਨਾ ਸ਼ੁਰੂ ਕਰ ਰਹੇ ਨੇ। ਤੇ ਜਿਹੜੀਆਂ ਖਬਰਾਂ ਆ ਰਹੀਆਂ ਨੇ, ਦੇਖੋ ਬੜੇ ਤਰੀਕੇ ਦੇ ਨਾਲ ਇਹ ਹੋ ਰਿਹਾ, ਇਨ ਦਾ ਸੈਂਸ ਕਿ ਜਾਨ ਮਾਲ ਦਾ ਜਿਹੜੀ ਡੈਥਸ ਨੇ ਉਹ ਘੱਟ ਨੇ, ਡੈਥਸ ਦੇ ਬਾਰੇ ਕੋਈ ਖਬਰ ਨਹੀਂ ਆ ਰਹੀ। ਜਿੱਦਾਂ ਕੋਈ ਵੱਡਾ ਕਿਤੇ ਕਿਤੇ 100 ਬੰਦਾ ਮਾਰਤਾ, ਕਿਤੇ 200 ਬੰਦਾ ਮਾਰਤਾ, ਕਿਸੇ ਦੇ ਗਲੇ 'ਚ ਟਾਇਰ ਪਾ ਕੇ ਮਾਰ ਦਿੱਤਾ, ਉਹ ਨਹੀਂ ਹੋ ਰਿਹਾ। ਜ਼ਿਆਦਾ ਕੀ ਹੋ ਰਿਹਾ ਕਿ ਬਿਜ਼ਨੈਸਸ ਨੂੰ ਆਪਣੇ ਕੋਲ ਲੈ ਕੇ ਜਾ ਰਹੇ ਨੇ, ਲੇਡੀਜ਼ ਦੇ ਮੋਲੈਸਟੇਸ਼ਨ ਤੇ ਰੇਪ ਹੋ ਰਹੀ ਹੈ, ਘਰ ਬਰਨ ਕਰ ਰਹੇ ਨੇ, ਮੰਦਰਾਂ ਦੇ ਉੱਤੇ ਵੀ ਅਟੈਕ ਕਰ ਰਹੇ ਨੇ ਪਰ ਘੱਟ ਕਰ ਰਹੇ ਨੇ। ਉਹ ਸਵਾਮੀ ਜੀ ਨੂੰ, ਕ੍ਰਿਸ਼ਨਾ ਦਾਸ ਚਿਨਮੋਏ ਸਵਾਮੀ ਜੀ ਨੂੰ ਫੜ ਕੇ ਤੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਹੈ ਕਿ ਅਗਰ ਅਸੀਂ ਇਹਨਾਂ ਨੂੰ ਫੜ ਸਕਦੇ ਹਾਂ ਤੇ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਅਸੀਂ ਦੂਸਰਿਆਂ ਨੂੰ ਕੀ ਕਰ ਸਕਦੇ ਹਾਂ। ਸੋ ਇਹ ਬੜੀ ਹੀ ਇੱਕ ਸੋਚੀ ਸਮਝੀ ਕਨਸਪੀਰੇਸੀ, ਬੜੀ ਸੋਚੀ ਸਮਝੀ ਸਾਜ਼ਿਸ਼ ਉੱਥੇ ਚੱਲ ਰਹੀ ਹੈ। ਇਹ ਸਾਜ਼ਿਸ਼ ਦੇ ਵਿੱਚ ਚਲੋ ਅਸੀਂ ਤੇ ਲੋਕ, ਅਸੀਂ ਆਦਮੀ, ਅਸੀਂ ਵੀ ਆਪਣਾ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜਗ੍ਹਾ ਜਗ੍ਹਾ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਹੋ ਰਿਹਾ। ਗਵਰਨਮੈਂਟ ਉਹਦੀ ਵੀ ਕੋਗਨੀਸੈਂਸ ਲੈਂਦੀ ਹੈ, ਗਵਰਨਮੈਂਟ ਉਹਨਾਂ ਨੂੰ ਕਹਿ ਵੀ ਰਹੀ ਹੈ ਕਿ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਪਰ ਕੋਈ ਐਸਾ ਠੋਸ ਮਤਲਬ ਕੋਈ ਅਸੀਂ ਤਰੀਕਾ ਨਹੀਂ ਕੱਢ ਸਕੇ, ਕਿਉਂਕਿ ਪ੍ਰੋਬਬਲੀ ਕੋਈ ਇੰਟੈਲੀਜੈਂਸ ਦੀ ਕਮੀ ਹੈ ਜਾਂ ਇਨਪੁਟਸ ਦੀ ਕਮੀ ਹੈ, ਜਾਂ ਫਿਰ ਅਮਰੀਕਾ ਦੇ ਵਿੱਚ ਇਸ ਵੇਲੇ ਗਵਰਨਮੈਂਟ ਜਿਹੜੀ ਹੈ ਉਹ ਹਜੇ ਟ੍ਰਾਂਜੀਸ਼ਨ ਦੇ ਵਿੱਚ ਹੈਗੀ ਹੈ, ਯੂਕੇ ਦੀ ਗਵਰਨਮੈਂਟ ਜਿਹੜੀ ਹੈ ਉਹ ਰੀਸੈਂਟਲੀ ਚੇਂਜ ਹੋਈ ਹੈ। ਸੋ ਇਹ ਸਾਰੀਆਂ ਗੱਲਾਂ ਦੇ ਨਾਲ ਟਾਈਮਿੰਗ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਖੇਲ ਹੈ, ਜਿਹੜੇ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ ਉਹਦਾ ਵੀ ਬਹੁਤ ਵੱਡਾ ਖੇਲ ਹੈ, ਤੇ ਬੜੀ ਵੱਡੀ, ਬੜੀ ਡੀਪ ਡੀਪ ਰੂਟਡ ਕਨਸਪੀਰੇਸੀ ਹੈ ਇਸ ਦੇ ਅੰਦਰ।
ਪਰ ਇਹਦੇ ਵਿੱਚ ਜਿਹੜੇ ਇਸ ਸਮੇਂ ਸਿਰਫ ਜਿਹੜੇ ਲੋਕ ਮਰ ਰਹੇ ਆ, ਉਹ ਸਿਰਫ ਇਸ ਕਰਕੇ ਮਰ ਰਹੇ ਆ ਕਿਉਂਕਿ because ਉਹ ਜਾਂ ਉਹਨਾਂ ਨੂੰ ਮਾਰਿਆ ਜਾ ਰਿਹਾ ਜਾਂ ਉਹਨਾਂ ਨੂੰ ਉਹਨਾਂ ਦਾ ਪੁਆਇੰਟ ਆਊਟ ਕੀਤਾ ਜਾ ਰਿਹਾ। ਜਾਂ ਸਾਡੀ ਉੱਥੇ ਲੇਡੀਜ਼ ਹੈ, ਉਹ ਸਾਰੇ ਸਿਰਫ ਹਿੰਦੂ ਹੈ। ਕਿਆ ਤੁਹਾਨੂੰ ਇਹ ਲੱਗਦਾ ਹੈ ਵੀ ਇਹਨਾਂ ਨੂੰ ਇੰਡੀਅਨ ਗਵਰਨਮੈਂਟ, ਜਿੱਦਾਂ ਤੁਸੀਂ 1971 ਦਾ ਦੇਖਿਆ, ਉਸ ਸਮੇਂ ਅਸੀਂ ਇਹਨਾਂ ਨੂੰ ਆਜ਼ਾਦ ਵੀ ਕਰਾਇਆ ਸੀ, ਬੜਾ ਕ੍ਰੈਡਿਟ ਵੀ ਦਿੱਤਾ ਸਾਡੀ ਉਸ ਸਮੇਂ ਸਰਕਾਰਾਂ ਨੇ। ਉਸ ਤੋਂ ਬਾਅਦ ਉਹ ਜਿਹੜਾ 1971 ਦੇ ਵਿੱਚ ਸੈਕੂਲਰ ਉਹਨਾਂ ਨੇ ਆਪਣਾ ਸਿਸਟਮ ਚਲਾਇਆ, ਫਿਰ with the passage of time 1928 ਦੇ ਵਿੱਚ ਫਿਰ ਉਹ ਇਸਲਾਮਿਕ ਸਿਸਟਮ ਸ਼ੁਰੂ ਹੋ ਗਿਆ, 1988 ਦੇ ਵਿੱਚ ਸੌਰੀ, ਇਸਲਾਮਿਕ ਸਿਸਟਮ ਨਾਲ ਉੱਥੇ ਦਾ ਕੰਸਟੀਟਿਊਸ਼ਨ ਸ਼ੁਰੂ ਹੋ ਗਿਆ। ਤੇ ਉਹ ਸਾਰੀ ਚੀਜ਼ਾਂ ਇਹ ਵਧੀਆਂ ਵਧੀਆਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਲਚਰਲ, ਕਿਉਂਕਿ ਕਲਚਰ ਵੀ ਦੇਖਿਆ ਜਾਏ ਉਹ ਵੀ ਇੱਕ, ਬਟ ਇੱਕ ਰਿਲੀਜਨ ਦੇ ਨਾਮ ਤੇ ਔਰ ਇੱਕ ਇਸਲਾਮ ਦੇ ਨਾਮ ਤੇ ਸਾਡਾ ਜਿਹੜਾ ਇਹਨਾਂ ਦਾ ਹਿੰਦੂਆਂ ਨੂੰ ਮਾਰਿਆ ਜਾ ਰਿਹਾ, ਉਸ ਦਾ ਕੋਈ ਹੱਲ ਕੋਈ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਸਤਿੰਦਰ ਜੀ, ਜਿਹੜੇ ਮੈਂ ਪਹਿਲੇ ਆਂਕੜੇ ਦਿੱਤੇ ਸੀਗੇ, ਅਗਰ ਉਹਨਾਂ ਆਂਕੜਿਆਂ ਦੇ ਨਾਲ ਦੇਖੋ ਤੇ ਤੁਸੀਂ ਇੱਕ ਅਖੰਡ ਭਾਰਤ ਦਾ ਪ੍ਰਿੰਸੀਪਲ ਦੇਖਣਾ ਸ਼ੁਰੂ ਕਰੋ ਤੇ ਅਖੰਡ ਭਾਰਤ ਦੇ ਵਿੱਚ ਤੇ ਪਾਕਿਸਤਾਨ ਵੀ ਆ ਜਾਂਦਾ, ਬੰਗਲਾਦੇਸ਼ ਵੀ ਆ ਜਾਂਦਾ, ਅਫਗਾਨਿਸਤਾਨ ਵੀ ਆ ਜਾਂਦਾ, ਤੇ ਉਹਦਾ ਤੁਸੀਂ ਇਕੱਠਾ ਕਰਕੇ ਦੇਖੋ ਤੇ it amounts to about 30, 40, 50, 60, 60, 70 crore ਮੁਸਲਮਾਨ ਇਸ ਭਾਰਤ ਦੀ ਜਿਹੜੀ ਸਰਜ਼ਮੀਨ ਅਖੰਡ ਭਾਰਤ ਅਸੀਂ ਕਹਿ ਰਹੇ ਹਾਂ, ਉੱਥੇ ਏਡੇ ਕੁ ਮੁਸਲਮਾਨ ਹੋ ਜਾਂਦੇ ਨੇ, which means one third of the population of Akhand Bharat ਹੈ। ਇਹ ਹੋਇਆ ਕਿੱਦਾਂ? ਇਹ ਇਸੇ ਵਾਸਤੇ ਹੋਇਆ ਕਿ ਇੱਥੇ ਇੰਡੀਆ ਦੇ ਵਿੱਚ ਸਾਡੀ ਜਿਹੜੀ ਥਾਟ ਪ੍ਰੋਸੈਸ ਹੈ ਉਹਦੇ ਕਾਰਨ ਤੇ ਸਾਡੀ ਜਿਹੜੀ ਡੈਮੋਕ੍ਰੇਸੀ ਹੈ, ਜਿਹਦੇ ਬਾਰੇ ਅਸੀਂ ਹਮੇਸ਼ਾ ਹੀ ਬਹੁਤ ਜ਼ਿਆਦਾ ਪ੍ਰਾਊਡ ਹੈਗੇ ਆ ਤੇ ਇਹ ਏਡੀ ਇੱਕ ਹਿਊਮੈਨੀਟੇਰੀਅਨ ਐਟੀਟਿਊਡ ਹੈਗੀ ਹੈ ਸਾਡੀ, ਉਹਦੇ ਕਾਰਨ ਇੱਥੇ ਤੇ ਜਿਹੜੇ ਮੁਸਲਮਾਨ ਨੇ ਉਹ ਫਲੇ ਫੁੱਲੇ ਨੇ ਤੇ ਬਾਕੀ ਜਗ੍ਹਾ ਦੇ ਵਿੱਚ ਪਾਕਿਸਤਾਨ ਨੇ ਤੇ ਪੂਰਾ ਸਫਾਇਆ ਕਰ ਦਿੱਤਾ। ਬੰਗਲਾਦੇਸ਼ 'ਚ ਵੀ ਮੈਂ ਤੁਹਾਨੂੰ ਦੱਸਿਆ ਕਿ 22% ਤੋਂ 8% ਤੇ ਆ ਗਏ ਹੋਏ ਸੀਗੇ ਤੇ ਹੁਣ ਉਹ ਵੀ ਇਹ ਪੂਰਾ ਸਫਾਇਆ ਕਰਨ ਦੇ ਵੱਲ ਚੱਲ ਰਹੇ ਨੇ। ਸੋ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਸਾਡੇ ਆਸ-ਪਾਸ ਜਿੰਨੇ ਵੀ ਮੁਸਲਿਮ ਨੇਸ਼ਨਸ ਨੇ ਉਹ ਟੋਟਲੀ ਇਸਲਾਮਿਕ ਨੇਸ਼ਨਸ ਨੇ। ਸੈਕੂਲਰਿਜ਼ਮ ਜਾਂ ਕੋਈ ਐਸੀ ਉੱਥੇ ਐਸੀ ਚੀਜ਼, ਐਸੇ ਪ੍ਰਿੰਸੀਪਲ ਦਾ ਉੱਥੇ ਕੋਈ ਮਤਲਬ ਨਹੀਂ ਹੈ। ਤੇ ਇਸ ਵਾਸਤੇ ਭਾਰਤ ਨੂੰ ਆਪਣਾ ਜਿਹੜਾ ਫਿਊਚਰ ਕੋਰਸ ਆਫ ਐਕਸ਼ਨ ਹੈ ਤੇ ਉੱਥੇ ਬੰਦੇ ਜਿਨ੍ਹਾਂ ਨੂੰ ਇਸ ਤਰੀਕੇ ਨਾਲ ਓਪਰੈਸ ਕੀਤਾ ਜਾ ਰਿਹਾ ਹੈ, ਉਹਨਾਂ ਵਾਸਤੇ ਕੀ ਕਰਨਾ ਹੈ, ਭਾਰਤ ਨੂੰ ਜ਼ਿਆਦਾ ਸੋਚਣਾ ਪਏਗਾ। ਸਾਨੂੰ ਆਪਣੇ ਫਿਊਚਰ ਦੇ ਬਾਰੇ ਵੀ ਸੋਚਣਾ ਪਏਗਾ। ਨਾਲੋਂ ਨਾਲ ਦੇਖੋ, ਅਸੀਂ ਉਹ ਸਿਟੀਜ਼ਨ ਅਮੈਂਡਮੈਂਟ ਐਕਟ ਕੀਤਾ, ਭਾਰਤ ਦੇ ਵਿੱਚ ਹੀ ਕਿੰਨੀ ਜ਼ਿਆਦਾ ਉਹਦੇ ਖਿਲਾਫ ਵਿਰੋਧ ਹੋ ਗਿਆ ਸੀਗਾ। ਅਗਰ ਤੁਸੀਂ ਆਪਣੇ ਹੀ ਬੰਦਿਆਂ ਨੂੰ ਨਹੀਂ ਕਰੋਗੇ, ਹੁਣ ਵੀ ਅਗਰ ਅਸੀਂ ਕੋਈ ਐਕਸ਼ਨ ਲੈਂਦੇ ਹਾਂ ਤੇ ਇੱਥੇ ਵਿਰੋਧ ਕਰਨ ਨੂੰ ਕਈ ਲੋਕ ਤਿਆਰ ਨੇ ਕਿ ਬਈ ਤੁਸੀਂ ਬੰਗਲਾਦੇਸ਼ ਦੇ ਉਹਨਾਂ ਦੀ ਸੋਵਰੇਨਿਟੀ ਦੇ ਪਿੱਛੇ ਕਿਉਂ ਪੈ ਰਹੇ ਹੋ। ਸੋ ਇਹਨਾਂ ਗੱਲਾਂ ਦੇ ਨਾਲ ਵੀ ਜਿਹੜੀ ਗਵਰਨਮੈਂਟ ਹੈ ਨਾ, ਉਹਦੇ ਉੱਤੇ ਥੋੜ੍ਹੀ ਜਿਹੀ ਬੰਦਿਸ਼ ਆ ਜਾਂਦੀ ਹੈ। ਸੋ ਇਹ ਸਭ ਗੱਲਾਂ ਨੇ, ਮੈਂ ਤੁਹਾਨੂੰ ਸਿਰਫ ਇਸ਼ਾਰੇ ਦੇ ਰਿਹਾ ਕਿ ਕੀ ਕੀ ਗੱਲਾਂ ਹੈਗੀਆਂ ਨੇ ਜਿਹੜੀਆਂ ਇਸ ਪ੍ਰੋਬਲਮ ਦੇ ਵਿੱਚ ਸਟੇਕ ਹੋਲਡ ਕਰਦੀਆਂ ਨੇ।
ਤੁਸੀਂ ਬਿਲਕੁਲ ਜਿਹੜਾ ਗੱਲ ਬੜੀ ਇੱਕ ਪਤੇ ਦੀ ਕੀਤੀ ਹੈ ਵੀ ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਆਪਣਾ ਰੀਸੈਂਟ ਲਾਗੂ ਹੋਇਆ ਸੀ, ਉਹਦੇ ਵਿੱਚ ਵੀ ਸਾਰਾ ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ, ਜਿੱਥੇ ਜਿੱਥੇ ਜਾਂ ਅਫਗਾਨਿਸਤਾਨ ਦੇ ਵਿੱਚ ਜਿੱਥੇ ਸਾਡੇ ਲੋਕਾਂ ਨੂੰ ਸ਼ਿੱਦਤ ਸਹਿਣੀ ਪੈ ਰਹੀ ਹੈ ਤੇ ਨੁਕਸਾਨ ਹੋ ਰਿਹਾ, ਉਹਨਾਂ ਦੇ ਲਈ ਸਾਡੇ ਦੇਸ਼ ਨੂੰ ਬੁਲਾਵਾ ਸੀਗਾ, ਸਾਡੇ ਸਿਟੀਜ਼ਨ ਬਣ ਸਕਦੇ ਸੀਗੇ। ਤੇ ਉਸ ਦਾ ਵੀ ਕਾਫੀ ਵਿਰੋਧ ਹੋਇਆ, ਸਾਡੀ ਕੰਟਰੀ 'ਚ ਵੀ ਕਾਫੀ ਵਿਰੋਧ ਹੋਇਆ। ਇਸ ਤੋਂ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਵੀ ਡੀਪ ਸਟੇਟ ਕਿਤੇ ਨਾ ਕਿਤੇ ਕੰਮ ਕਰ ਰਹੀ ਹੈ।
ਕਰ ਰਹੀ ਹੈ, ਕਰ ਰਹੀ ਹੈ। ਉਹਦੇ ਕੋਲ ਏਡੀ ਤਾਕਤ ਨਹੀਂ ਹੈ, ਪਰ ਕਰ ਰਹੀ ਹੈ।
ਤੇ ਉਸ ਤਾਕਤਾਂ ਦੇ ਨਾਲ ਸਾਨੂੰ ਇਸ ਦੇਸ਼ ਨੂੰ ਲੜਨਾ ਵੀ ਪਏਗਾ, ਜਿੱਦਾਂ ਤੁਸੀਂ ਕਿਹਾ ਵੀ ਸਾਨੂੰ ਖੜਨਾ ਪਏਗਾ। ਤੇ ਕਰਨਲ ਸਾਹਿਬ, ਮੈਨੂੰ ਲੱਗਦਾ ਵੀ ਸਾਡੇ ਦੋਸਤਾਂ ਨੂੰ ਆਪਣੀ ਗੱਲ ਵੀ ਪਹੁੰਚੀ ਹੈ ਔਰ ਵਧੀਆ ਵੀ ਲੱਗੇਗੀ। ਔਰ ਸਾਰਿਆਂ ਨੂੰ ਮੈਂ ਨਿਵੇਦਨ ਵੀ ਕਰਦਾ, ਵੀ ਜੇ ਸਾਡੀ ਗੱਲਬਾਤ ਤੁਹਾਨੂੰ ਠੀਕ ਲੱਗੇ, ਇਸ ਗੱਲ ਨੂੰ ਅੱਗੇ ਪਹੁੰਚਾਓ ਵੀ, ਇਹਨੂੰ ਸਾਡੀ ਜਿਹੜੀ ਗੱਲਬਾਤ ਨੂੰ ਇਸ ਨੂੰ ਅੱਗੇ ਤੋਂ ਅੱਗੇ ਲਾਈਕ ਵੀ ਕਰੋ ਔਰ ਸ਼ੇਅਰ ਵੀ ਕਰੋ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ
ਇਹਦੇ ਚ ਸਤਿੰਦਰ ਜੀ, ਇੱਕ ਜਿਹੜਾ ਪੁਆਇੰਟ ਜਿਹੜਾ ਬਹੁਤ ਜ਼ਰੂਰੀ ਅਸੀਂ ਕਵਰ ਨਹੀਂ ਕੀਤਾ, ਜੋ ਮੈਂ ਦੱਸਣਾ ਚਾਹੁੰਦਾ ਕਿ ਦੇਖੋ, ਅਲਟੀਮੇਟਲੀ ਇਹ ਇੱਕ ਹਿਊਮੈਨਿਟੇਰੀਅਨ ਕ੍ਰਾਈਸਿਸ ਹੈਗਾ। ਇਸ ਕ੍ਰਾਈਸਿਸ ਨੂੰ ਇਸ ਵੇਲੇ ਯੂਕੇ ਨੇ ਬਹੁਤ ਵੱਡੇ ਜ਼ੋਰ ਦੇ ਨਾਲ ਇਹਦੇ ਚ ਯੂਕੇ ਦੇ ਵਿੱਚ ਸਪੈਸ਼ਲੀ ਜਿਹੜੇ ਕੰਜ਼ਰਵੇਟਿਵਸ ਨੇ, ਉਹਨਾਂ ਦੀ ਪ੍ਰੀਤੀ ਪਟੇਲ ਹੈਗੀ ਹੈ, ਉਹਨੇ ਬਹੁਤ ਜ਼ੋਰ ਦੇ ਇਹਦੇ ਬਾਰੇ ਚ ਬੋਲੀ ਹੈ ਤੇ ਉਹਨਾਂ ਨੇ ਕਿਹਾ ਕਿ we must respect fundamental freedom. ਇਹਦੇ ਬਾਅਦ USA ਦੇ ਵਿੱਚ ਟਰੰਪ ਨੇ ਵੀ ਬਹੁਤ ਬੋਲਿਆ। ਟਰੰਪ ਦਾ ਇੱਕ ਬੰਦਾ ਹੈਗਾ, ਉਹਨਾਂ ਦਾ ਸਪਿਰਚੁਅਲ ਐਡਵਾਈਜ਼ਰ ਹੈ ਜੌਨੀ ਮੂਰ, ਉਹਨੇ ਇਹਨੂੰ ਕਿਹਾ ਕਿ ਇਹ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੈ। ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਇੱਕ ਬਹੁਤ ਵੱਡਾ ਲਫ਼ਜ਼ ਹੈ। ਐਥਨਿਕ ਕਲੀਨਸਿੰਗ ਦਾ ਵੀ ਲਫ਼ਜ਼ ਇਸਤੇਮਾਲ ਹੋ ਗਿਆ, ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਦਾ ਵੀ ਹੋ ਗਿਆ। ਤੇ ਇਸ ਗੱਲ ਦੇ ਉੱਤੇ ਹੁਣ ਜ਼ਿਆਦਾ ਬਿਲਡ ਅਪ ਜਿਹੜਾ ਉਹ ਭਾਰਤ ਨੂੰ ਕਰਨਾ ਪਏਗਾ ਤੇ ਸਾਨੂੰ ਘੱਟ ਤੋਂ ਘੱਟ ਇਹ ਤੇ ਮੰਗ ਕਰਨੀ ਚਾਹੀਦੀ ਹੈ ਕਿ ਉੱਥੇ ਯੂਨਾਈਟਿਡ ਨੇਸ਼ਨਸ ਦੇ ਆਬਜ਼ਰਵਰਸ ਜਾਣ ਤੇ ਉੱਥੇ ਉਹ ਜਾ ਕੇ ਬੈਠਣ ਤੇ ਉਹ ਦੇਖਣ ਕਿ ਕੀ ਹੈ। ਤੇ ਨਾਲ ਇੱਕ ਕੋਈ ਅਗਰ ਇਹ ਬਾਜ ਨਹੀਂ ਆਉਂਦੇ, ਉੱਥੋਂ ਦੀਆਂ ਜਿਹੜੀਆਂ ਡੀਪ ਸਟੇਟ ਤੇ ਇਸਲਾਮਿਕ ਫੋਰਸਿਸ ਨੇ ਉਹ ਬਾਜ ਨਹੀਂ ਆਉਂਦੀਆਂ ਨੇ, ਤੇ ਉਹਨਾਂ ਦੇ ਉੱਤੇ ਇੱਕ ਮਿਲਟਰੀ ਆਬਜ਼ਰਵੇਸ਼ਨ ਕਿਹੜੇ ਤਰੀਕੇ ਨਾਲ ਕਰਨੀ ਚਾਹੀਦੀ ਹੈ, ਇਹਦੇ ਬਾਰੇ ਵੀ ਮੇਰਾ ਖਿਆਲ ਪੂਰੀ ਇੰਟਰਨੈਸ਼ਨਲ ਕਮਿਊਨਿਟੀ ਨੂੰ, ਗਲੋਬਲ ਵਰਲਡ ਕਮਿਊਨਿਟੀ ਨੂੰ ਸੋਚਣਾ ਪਏਗਾ, ਕਿਉਂਕਿ ਇਹ ਉਹ ਟਾਈਮ ਨਹੀਂ ਹੈ ਜ਼ਿੰਦਗੀ ਦਾ, 21st sanctuary, ਜਿਹਦੇ ਵਿੱਚ ਲਗਾਤਾਰ ਜਿੱਥੇ ਤੁਹਾਨੂੰ ਸੈਟੇਲਾਈਟ ਤੋਂ ਸਭ ਕੁਝ ਨਜ਼ਰ ਆ ਜਾਂਦਾ ਹੈ, ਤੁਹਾਡੇ ਡਰੋਨਸ ਤੁਹਾਨੂੰ ਸਭ ਕੁਝ ਦੱਸ ਦਿੰਦੇ ਨੇ, ਟੈਕਨੋਲੋਜੀ ਏਡੀ ਵੱਡੀ ਹੈ। ਇਹ ਉਹ ਟਾਈਮ ਨਹੀਂ ਹੈ ਜਦੋਂ ਤੁਸੀਂ ਵੇਟ ਕਰਦੇ ਰਹੋ ਕਿ ਸਾਨੂੰ ਕਿਧਰੋਂ ਖਬਰ ਮਿਲੇਗੀ ਤੇ ਫਿਰ ਅਸੀਂ ਅੱਗੇ ਚੱਲਾਂਗੇ। ਅਗਰ ਕਿਸੇ ਦੇ ਉੱਤੇ ਕੋਈ ਜ਼ੁਲਮ ਹੋ ਰਿਹਾ ਹੈ, ਅਗਰ ਕਿਸੇ ਨੂੰ ਉਹਦੇ ਰਿਲੀਜਨ ਦੇ ਵਾਸਤੇ ਉਹਨੂੰ ਡਿਵਾਸਟੇਟ ਕੀਤਾ ਜਾ ਰਿਹਾ ਹੈ, ਜੈਨੋਸਾਈਡ ਹੋ ਰਹੀ ਹੈ, ਤੇ ਪੂਰੀ ਦੁਨੀਆ ਦਾ ਫਰਜ਼ ਬਣਦਾ ਹੈ ਕਿ ਉਹ ਅੱਗੇ ਵੱਧ ਕੇ ਟਾਈਮਲੀ ਤਰੀਕੇ ਦੇ ਨਾਲ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨ। ਜਦੋਂ ਹੋ ਹੀ ਜਾਏਗੀ, ਉਹਦੇ ਬਾਅਦ ਕੰਟਰੋਲ ਕਰਨ ਦੇ ਵਾਸਤੇ ਅੰਦਰ ਚਲੇ ਗਏ ਤੇ ਉਹਦਾ ਫਾਇਦਾ ਕੀ ਹੈ?
ਮਿਲਟਰੀ ਇੰਟਰਵੈਂਸ਼ਨ ਹੋਣਾ ਚਾਹੀਦਾ ਹੈ ਜਿਹਦਾ
ਬਿਲਕੁਲ ਨਹੀਂ, ਮਿਲਟਰੀ ਹੋਏ, ਡਿਪਲੋਮੈਟਿਕ ਹੋਏ, ਯੂਨਾਈਟਿਡ ਨੇਸ਼ਨਸ ਦਾ ਹੋਏ, ਪੀਸ ਕੀਪਿੰਗ ਦਾ ਹੋਏ, ਆਬਜ਼ਰਵਰ ਹੋਣ, ਪਰ ਐਦਾਂ ਬਹਿ ਕੇ ਹੱਥ ਦੇ ਉੱਤੇ ਹੱਥ ਰੱਖ ਕੇ ਤੇ ਅਸੀਂ ਵੇਟ ਨਹੀਂ ਕਰ ਸਕਦੇ। ਇਹਦੇ ਉੱਤੇ ਜਿਹੜੇ ਵਰਲਡ ਲੀਡਰਸ ਨੇ, ਉਹਨਾਂ ਨੂੰ ਇਕੱਠੇ ਬੈਠ ਕੇ ਤੇ ਕੋਈ ਨਾ ਕੋਈ ਰਣਨੀਤੀ ਬਣਾਉਣੀ ਪਏਗੀ ਕਿ ਅਸੀਂ ਕਰਨਾ ਕੀ ਹੈ। Some strategy has to be made. ਰਣਨੀਤੀ ਨਹੀਂ ਮੈਂ ਕਹਾਂਗਾ, some strategy has to be made, ਕਿਉਂਕਿ ਉੱਥੇ ਜਿਹੜੇ ਬੰਦੇ ਨੇ ਬੈਠੇ, ਉਹ ਤੇ ਕਹਿੰਦੇ ਯਾਰ ਇਹਨਾਂ ਕੋਲੋਂ ਕੱਖ ਨਹੀਂ ਹੋਣਾ ਤੇ ਆਪਾਂ ਕਰੀ ਚੱਲੀਏ, ਕੋਈ ਗੱਲ ਨਹੀਂ, ਜਿਹੜੇ ਐਡੀ ਦੇਰ ਤੋਂ ਨਹੀਂ ਕਰ ਸਕੇ, ਇਹਨਾਂ ਨੇ ਅਗਲੇ ਵੀ 2 ਮਹੀਨੇ ਨਹੀਂ ਕਰਨਾ। ਅਗਰ ਉਹਨਾਂ ਨੂੰ 2 ਮਹੀਨੇ ਮਿਲ ਗਏ ਤੇ 2 ਮਹੀਨੇ ਦੇ ਵਿੱਚ ਉਹਨਾਂ ਨੇ ਕੰਮ ਹੀ ਤਮਾਮ ਕਰ ਦੇਣਾ। ਵੈਸੇ ਤੇ ਹੁਣ ਵੀ ਕਰ ਦਿੱਤਾ ਹੈ, ਪਰ ਜਿਹੜਾ ਬਚਿਆ ਖਚਿਆ ਹੈਗਾ, ਰੈਮਨੈਂਟਸ ਹੈ, ਉਹਨੂੰ ਵੀ ਖਤਮ ਕਰ ਦੇਣਗੇ। ਉਹਦੇ ਬਾਅਦ ਅਗਰ ਅਸੀਂ ਕੁਝ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤੇ ਉਹਦਾ ਕੋਈ ਫਾਇਦਾ ਨਹੀਂ।
ਬਹੁਤ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ, ਡਿਪਲੋਮੈਟਿਕ ਸਤਰ ਤੇ ਵੀ, ਫੌਜੀ ਸਤਰ ਵੀ, ਜੋ ਵੀ ਤੁਹਾਨੂੰ ਲੱਗਦਾ ਵੀ ਸਟ੍ਰੈਟਜੀ ਨਾਲ ਹੋਣੀ ਚਾਹੀਦੀ ਹੈ। ਇਹ ਕਰਨਲ ਸਾਹਿਬ ਦਾ ਇੱਕ ਮੰਨਣਾ ਔਰ ਇਹਨਾਂ ਦਾ ਇੱਕ ਕਹਿਣਾ। ਤੇ ਸਾਡੇ ਦੋਸਤਾਂ ਨੂੰ ਸਾਡੀ ਗੱਲਬਾਤ ਵਧੀਆ ਲੱਗੇ ਤਾਂ ਇਸ ਗੱਲ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
Thank you ਜੀ, ਬਹੁਤ ਬਹੁਤ।